ਹਾਂਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਅੱਜ ਅਸੀਂ ਚੱਲੇ ਆ ਦੁਬਈ ਤੋਂ ਇੰਡੀਆ, ਤੇ ਇਮੀਗ੍ਰੇਸ਼ਨ ਸਾਡੀ ਸਾਰੀ ਹੋ ਗਈ ਆ ਤੇ ਡਿਊਟੀ ਫ੍ਰੀ ਦੇ ਵਿੱਚ ਫਿਰਨ ਡਏ ਆ। ਤੇ ਸਾਡੀ ਅੰਮ੍ਰਿਤਸਰ ਦੀ ਫਲਾਈਟ ਹੈਗੀ ਆ। ਤੇ ਤੁਸੀਂ ਦੇਖੋ ਏਅਰਪੋਰਟ ਕਿੰਨਾ ਸੋਹਣਾ ਬਣਾਇਆ ਦੁਬਈ 'ਚ ਦੁਬਈ ਵਾਲਿਆਂ ਨੇ। ਤੇ ਹੁਣ ਆਪਾਂ ਚੱਲੇ ਆਪਣੇ ਗੇਟ ਨੰਬਰ ਫਲਾਈਟ ਵੱਲ। ਹਾਂ ਤਾਂ ਚਲੋ ਚਲੋ, ਸਿੱਧਾ ਸਿੱਧਾ। ਨਹੀਂ, ਇੱਧਰ ਨੂੰ ਨਹੀਂ ਜਾਣਾ, ਪੌੜੀਆਂ ਨੂੰ ਨਹੀਂ ਜਾਣਾ ਆਪਾਂ ਆਪਾਂ ਉੱਧਰ ਜਾਣਾ ਨਹੀਂ ਨਾ, ਆਪਾਂ ਸਿੱਧਾ ਹੀ ਜਾਣਾ ਵਾ। ਆਓ ਉੱਥੇ ਚਲੋ ਫੋਟੋ ਆ ਹਾਰਟ ਹੂਟ ਆਏ ਇੱਥੇ ਲੱਗੇ। ਹਾਂਜੀ, ਤੇ ਮੇਰਾ ਜਿਹੜਾ ਵੀਜ਼ਾ ਸੀ, ਮੇਰੀ ਆਈਡੀ ਨਹੀਂ ਸੀ ਮੇਰੇ ਕੋਲ ਹੈਗੀ, ਸਿਰਫ ਮੇਰਾ ਵੀਜ਼ਾ ਅਪਰੂਵਲ ਹੋ ਗਿਆ ਸੀ। ਅੱਜ ਸੁਬਾਹ ਹੀ ਵੀਜ਼ਾ ਅਪਰੂਵਲ ਹੋਇਆ ਸੀ ਤੇ ਆਈਡੀ ਅਜੇ ਪ੍ਰਿੰਟ ਹੋਣੀ ਸੀ, ਪਰ ਕੋਈ ਪ੍ਰੋਬਲਮ ਨਹੀਂ ਹੋਈ। ਮੇਰੇ ਮਨ 'ਚ ਥੋੜ੍ਹਾ ਜਿਹਾ ਡਰ ਤੇ ਹੈਗਾ ਸੀ ਤੇ ਦੇਖੋ ਚਲੋ ਕੀ ਬਣਦਾ ਵਾ, ਵੇਖੀ ਜਾਏਗੀ। ਪਰ ਕੁਛ ਨਹੀਂ ਪੁੱਛਿਆ ਇਹਨਾਂ ਨੇ, ਬਸ ਅਪਰੂਵਲ ਹੋਣੀ ਚਾਹੀਦੀ ਵੀਜ਼ਾ। ਤੇ ਦੇਖੋ ਕਿੰਨਾ ਸੋਹਣਾ ਪਲਾਂਟ ਬਣਾਇਆ, ਫੋਟੋ ਖਿੱਚਣ ਦੇ ਲੋਕ। ਕਿੰਨਾ ਸੋਹਣਾ ਬਣਾਇਆ। ਜਾਂ ਤਾਂ ਆ ਜਾ ਉੱਥੇ ਫੋਟੋ ਖਿੱਚਾਂ ਤੇਰੀ ਵੀ। ਕੀ ਹੋ ਗਿਆ ਸੀ? ਪਲਟ ਗਿਆ ਸੀ ਤਾਜ ਕੋ ਡੇੜੀ ਪਲਟ ਗਈ, ਕੀ ਗੱਲ? ਜਾਂ ਤਾਂ ਆ ਜਾ ਉੱਥੇ ਹੋ ਇੱਧਰ ਨੂੰ, ਐਂ ਦੀ ਬਹੁ ਐਂ ਦੀ। ਤਾਜ ਹੁਣ ਸਾਡਾ ਚੱਲਿਆ, ਇਹਦੀ ਫੋਟੋ ਖਿੱਚ ਦਿੰਦੇ ਆ, ਨਾਲ ਹੀ ਵੀਡੀਓ ਬਣ ਜਾਂਦੀ। ਵੀਡੀਓ ਬਣਦੀ ਆ। ਘੁੰਮ ਘੁੰਮ। ਹੈਂ, ਫੋਟੋ ਫੋਟੋ ਖਿੱਚ ਲੈਣੀ। ਤੇ ਇੱਥੇ ਦੇਖੋ ਕਿੱਦਾਂ ਸ਼ੂਜ਼ ਲਾਏ ਹੋਏ ਨੇ ਉੱਧਰ, ਕਿੰਨੇ ਮਹਿੰਗੇ ਮਹਿੰਗੇ ਨੇ, ਬਹੁਤ ਕੁਆਲਿਟੀਆਂ ਮਹਿੰਗੀਆਂ ਸ਼ੂਜ਼ ਦੀਆਂ ਇੱਥੇ ਏਅਰਪੋਰਟ ਤੇ। ਹਾਂ ਹਾਂ, ਊਠ ਵੀ ਲੱਗਾ। ਚੱਲ ਆ ਵੇਖ ਲੈ ਊਠ ਪਹਿਲਾਂ। ਤਾਜ ਕਹਿੰਦਾ ਕਿ ਪਹਿਲਾਂ ਊਠ ਵੇਖਣਾ, ਬਾਕੀ ਕੰਮ ਸਾਰੇ ਬਾਅਦ ਚ। ਊਠ ਤੇ ਬੈਠਣ ਥੋੜਾ ਵਾ। ਵੇਖ ਲਾ ਵੇਖ ਲਾ। ਨਾ ਨਾ ਲੱਖ ਨਾ ਹੱਥ ਨਾ ਲਾਈ, ਡਿੱਗ ਜਾਏਗਾ। ਤਾਜ ਊਠ ਦੇ ਥੱਲੇ ਵੜ ਗਿਆ। ਚਲ ਆ ਜਾ। ਉਦਾਂ ਲਾਇਆ ਉਹਨਾਂ ਸ਼ੋਅ ਪੀਸ ਦਿੱਤਾ, ਠੀਕ ਹੈ। ਉੱਤੇ ਇਹ ਤੁਰਦਾ ਥੋੜਾ, ਇਹਦੇ ਤੈਨੂੰ ਹੋੜਾ ਦਵਾ ਦੇਣਾ ਸੀ ਤਾਜ। ਤੇ ਸਾਡੀ ਫਲਾਈਟ ਹੈਗੀ ਆ ਏਅਰ ਇੰਡੀਆ ਦੀ। ਏਅਰ ਇੰਡੀਆ ਸ਼ੋਅ ਨਹੀਂ ਕਰਦਾ ਪਿਆ ਏਅਰ ਇੰਡੀਆ। ਚਲੋ ਬਾਈ, ਗੇਟ ਨੰਬਰ, ਚਲੋ ਆ ਜਾਓ।
ਤਾਜ ਤੇ ਭਾਵੇਂ ਕਿ ਉਹ ਊਠ ਜਿਹੜਾ ਅਸਲੀ ਲਾਇਆ ਉਹਨਾਂ ਨੇ। ਆ ਜਾ, ਉੱਥੇ ਹੋ ਜਾ ਬਾਥਰੂਮ। ਜਾ ਤਾਜ, ਇੱਕ ਵਾਰੀ ਬਾਥਰੂਮ ਕਰ ਲਾ, ਬਾਅਦ ਚ ਜਹਾਜ਼ ਚ ਤੂੰ ਤਾਂ ਨਹੀਂ ਵਿੱਚੇ ਕਰ ਦੇਣਾ। ਵਿੱਚੇ ਤੇ ਨਹੀਂ ਕਰਨਾ ਜਹਾਜ਼ ਚ? ਵਿੱਚੇ ਕਰਨਾ ਬਾਥਰੂਮ ਜਹਾਜ਼ ਚ? ਇੱਧਰ ਆ ਫਿਰ। ਚੱਲ ਹੋ ਜਾ। ਤਾਜ ਸਾਡੇ ਨੂੰ ਮੈਂ ਕਿਹਾ ਬਾਥਰੂਮ ਕਰਾ ਲਈਏ, ਕਿਉਂਕਿ ਬੱਚਿਆਂ ਦਾ ਪਤਾ ਕੋਈ ਨਹੀਂ, ਬਾਅਦ ਚ ਫਲਾਈਟ ਦੇ ਵਿੱਚ ਇੱਕ ਤੇ ਡਰਦਾ ਬੜਾ ਵਾ ਉੱਥੋਂ, ਫਲਾਈਟ ਦੇ ਵਿੱਚ ਜਾਂਦਾ ਨਹੀਂ ਬਾਥਰੂਮ 'ਚ। ਤੂੰ ਮੇਰੇ ਨਾਲ ਹੀ ਆ ਜਾ ਇੱਧਰ। ਆਹ ਹੈਗਾ ਪਾਣੀ ਪੀਣ ਵਾਲਾ ਡਰਿੰਕ ਵਾਟਰ। ਇਸ ਤਰ੍ਹਾਂ ਇਹਨੂੰ ਦਬਾਓ, ਪੁਸ਼ ਕਰ ਦੇਣਾ ਤੇ ਵਾਟਰ ਆ ਜਾਣਾ, ਪਿਓਰ ਵਾਟਰ। ਅਸੀਂ ਇੱਕ ਬੋਤਲ ਭਰ ਹੀ ਲੈਂਦੇ ਹਾਂ। ਤੇ ਸਾਡਾ ਗੇਟ ਨੰਬਰ ਹੈਗਾ ਵਾ ਡੀ, ਸਾਹਮਣੇ ਸਾਡਾ ਗੇਟ ਨੰਬਰ ਹੈ ਡੀ, ਤੇ ਸਿੱਧਾ ਨਿਸ਼ਾਨ ਦਿੱਤਾ ਤੀਰ। ਤੇ ਚਲੋ ਚੱਲਦੇ ਹਾਂ ਸਿੱਧਾ, ਤੇ ਨਾਲ ਨਾਲ ਤੁਹਾਨੂੰ ਦਿਖਾਉਂਦੇ ਹਾਂ ਡਿਊਟੀ ਫ੍ਰੀ। ਬਹੁਤ ਤਗੜਾ ਏਅਰਪੋਰਟ ਬਣਾਇਆ ਹੈ ਜੀ, ਬਹੁਤ ਸੋਹਣਾ। ਦੇਖੋ, ਆ ਜਾ ਆ ਜਾ, ਭੱਜ ਭੱਜ, ਪਿੱਛੇ ਰਹਿ ਗਿਆ ਹਨਾ, ਮੇਰਾ ਧਿਆਨ ਤੇਰੇ ਵਿੱਚ ਹੀ। ਆ ਜਾ।
ਉਹ ਵੇਲਾ ਮੰਮੀ।
ਆਉਂਦੇ ਆਉਂਦੇ ਆਉਂਦੇ। ਤਾਜ, ਕਿੰਨਾ ਸੋਹਣਾ ਲੱਗਾ ਤੈਨੂੰ ਸ਼ਹਿਰ ਦੁਬਈ? ਹਾਂ ਓਏ।
ਚਿੜੀਆ ਤੇ ਸੂਟ ਮੈਨੂੰ ਲੈ ਕੇ ਦਿੱਤੀ ਆ।
ਲੈ ਲਾ।
ਚਿੜੀਆ ਤੇ ਸੂਟ ਮੈਨੂੰ
ਚੀਜ਼ਾਂ ਕਿੱਟ ਤੇਰੀ ਚ ਪਈਆਂ, ਹੋਰ ਲੈ ਲਾ।
ਉਹ ਵੇਲਾ, ਉਹ ਵੇਲਾ।
ਉਹ ਕੱਢ। ਆਹ ਆ ਜਾ, ਇੱਧਰ ਸਿੱਧਾ ਜਾਣਾ ਪੁੱਤ। ਅੱਗੇ ਆਪਣਾ ਗੇਟ ਨੰਬਰ ਅੱਗੇ ਆ। ਆ ਜਾ ਆ ਜਾ। ਤੇ ਸਾਡਾ ਗੇਟ ਨੰਬਰ ਹੈਗਾ ਵਾ ਡੀ ਫੋਰਟੀ ਸਿਕਸ, ਤੇ ਅਸੀਂ ਜਾਂਦੇ ਪਏ ਹਾਂ ਆਪਣੇ ਗੇਟ ਨੰਬਰ ਨੂੰ। ਤੇ ਤੁਸੀਂ ਦੇਖੋ ਕਿੱਦਾਂ ਇਹਨਾਂ ਨੇ ਬਣਾਇਆ ਜਿਹੜਾ ਏਅਰਪੋਰਟ ਅਬੂ ਧਾਬੀ ਵਾਲਾ, ਬਹੁਤ ਵੱਡਾ। ਤੇ ਤਾਜ ਸਿੰਘ ਸਾਡੇ ਨਾਲ ਜਾਣ ਡੇ ਆ। ਮੈਨੂੰ ਕਿਹਾ, ਮੈਂ ਕਿਹਾ ਮੈਨੂੰ ਟਰਾਲੀ 'ਚ ਮੈਨੂੰ ਫੜਾ ਦੇ, ਕਹਿੰਦਾ ਨਹੀਂ ਪਾਪਾ, ਆਪ ਹੀ ਲੈ ਕੇ ਜਾਵਾਂਗਾ। ਮੈਂ ਕਿਹਾ ਚੱਲ ਠੀਕ ਹੈ ਬਈ, ਫਿਰ ਠੀਕ ਹੈ, ਤੇਰਾ ਐਕਸਪੀਰੀਅੰਸ ਹੋ ਜਾਊ ਅਗਾਂਹ ਤੋਂ ਵੀ। ਤੇ ਅਸੀਂ ਚੱਲਦੇ ਪਏ ਹਾਂ, ਜਾਂਦੇ ਪਏ ਹਾਂ। ਦੇਖੋ ਸਾਰੇ ਲੋਕ, ਆਹ ਦੇਖੋ ਇੱਕ ਬੱਚਾ ਕਿੱਦਾਂ ਬਿਠਾ ਲਿਆ ਉਹਨੇ ਆਪਣੇ ਬੈਗ ਦੇ ਉੱਪਰ ਹੀ ਬਿਠਾ ਲਿਆ ਨਾ। ਸਹੀ। ਤੇ ਇੱਧਰ ਤੁਸੀਂ ਦੇਖ ਸਕਦੇ ਹੋ ਲਿਪਸਟਿਕ ਜਿਹੜੀਆਂ ਹੁੰਦੀਆਂ ਕਿੱਦਾਂ ਲਾਈਆਂ ਕੰਧਾਂ ਦੇ ਨਾਲ। ਤੇ ਜੇ ਆਪਣੇ ਪੰਜਾਬ ਦੀਆਂ ਆ ਜਾਣ ਇੱਥੇ ਤੇ ਉਹਨਾਂ ਤੇ ਇੱਕ ਦੂਜੇ ਨਾਲ ਲੜ ਮਰ ਚੜ੍ਹਿਆ ਕਿ ਮੈਂ ਜ਼ਿਆਦਾ ਲੈ ਜਾ, ਉਹਨੇ ਕਹਿਣਾ ਮੈਂ ਜ਼ਿਆਦਾ ਲੈ ਜਾ। ਤੇ ਕਿੰਨੀਆਂ ਲੱਗੀਆਂ ਲਿਪਸਟਿਕਾਂ ਇੱਥੇ, ਬੱਲੇ ਬੱਲੇ।
ਹਜ਼ਾਰਾਂ ਨਾਲ ਹੀ ਲਾਈਆਂ, ਕਈ ਪੁੱਟ ਕੇ ਵੀ ਲੈ ਗਏ ਆ ਲੱਗਦਾ ਮੈਨੂੰ। ਨਾਲ ਹੀ ਸਲੂਨ ਬਣਾਇਆ ਹੋਇਆ ਇਹਨਾਂ ਲੇਡੀਜ਼ ਵਾਲਾ, ਨਾਲ ਹੀ ਕਟਿੰਗ ਕਰਾਓ, ਨਾਲ ਹੀ ਫਲਾਈਟ 'ਤੇ ਤੁਹਾਡਾ ਟਾਈਮ ਹੈਗਾ ਤੇ ਕਟਿੰਗ ਕਰਾਓ ਤੇ ਨਾਲ ਹੀ ਸਲੂਨ 'ਚ। ਬਹੁਤ ਜ਼ਿਆਦਾ ਫੈਸਿਲਿਟੀ ਕਰ ਛੱਡੀ ਹੈ ਅਬੂ ਧਾਬੀ ਏਅਰਪੋਰਟ 'ਤੇ ਬਹੁਤ ਜ਼ਿਆਦਾ। ਅਨਾਉਂਸਮੈਂਟ ਪਤਾ ਨਹੀਂ ਮਿੰਟ ਮਿੰਟ 'ਤੇ ਕਾਹਦੀ ਹੋਈ ਜਾਂਦੀ, ਸਮਝ ਲੱਗਦੀ ਨਹੀਂ ਜ਼ਿਆਦਾ। ਪਿਓਰ ਇੰਗਲਿਸ਼ ਬੋਲਦੇ ਆ, ਸਾਡੇ ਪੱਲੇ ਪੈਂਦੀ ਨਹੀਂ। ਤੇ ਚੱਲਦੇ ਪਏ ਆ ਤੇ ਵੀਡੀਓ ਵਿੱਚ ਬਣੇ ਰਹੋ। ਤੇ ਇਸ ਤੋਂ ਬਾਅਦ ਅਗਲਾ ਵਲੋਗ ਵੀ ਆਊਗਾ ਇੰਡੀਆ ਦਾ, ਇੰਡੀਆ ਜਦੋਂ ਪਹੁੰਚਾਂਗੇ ਉਹਦਾ। ਇੱਥੇ ਸਮੋਕਿੰਗ ਬਣਾਇਆ, ਸਮੋਕਿੰਗ ਕੈਬਨ ਦੇਖੋ। ਇੱਥੇ ਤੁਸੀਂ ਸਿਗਰਟ ਕੁਛ ਵੀ ਆਪਣੀ ਸਮੋਕ ਜਿਹੜੀ ਕਰ ਸਕਦੇ ਹੋ, ਕੋਈ ਰੋਕ ਟੋਕ ਨਹੀਂ। ਇਸ ਤੋਂ ਬਾਹਰ ਨਹੀਂ ਕਰ ਸਕਦੇ, ਯਾਨੀ ਕਿ ਜੇ ਬਾਹਰ ਖੜਾਂਗੇ ਤਾਂ ਉਹਨਾਂ ਨੇ ਚੱਕ ਲੈਣਾ। ਤੇ ਦੇਖੋ ਬੱਚੇ ਕਿੱਦਾਂ ਸ਼ੈਤਾਨੀ ਕਰਦੇ ਪਏ ਆ ਜਿਹੜੀ ਲਿਫਟ ਦੇ ਨਾਲ ਤੇ ਨਾਲ ਹੀ ਸਾਡਾ ਤਾਜ ਵੀ ਫੜਿਆ ਬੈਗ ਨਾਲ ਰੇੜੀ ਜਾਂਦਾ ਪੂਰਾ, ਨਾਲ ਪੂਰੀ ਸ਼ੈਤਾਨੀ ਕਰਦਾ ਇਸ ਟਾਈਮ ਤੇ। ਦੇਖੋ ਤੁਸੀਂ ਏਅਰਪੋਰਟ ਤੇ ਜਾਂਦੇ ਪਏ ਹਾਂ ਅਸੀਂ। ਤੇ ਸ਼ਿਪ ਲੱਗਾ ਪਾਣੀ ਦੇ ਵਿੱਚ ਪੋਸਟਰ 'ਚ। ਤੇ ਮੈਂ ਹਿਸਾਬ ਲਾਇਆ ਜਿਹੜੇ ਇੱਥੇ ਜੋਬ ਕਰਦੇ ਨਾ, ਆਹ ਰੇਹੜੀਆਂ ਜਿਹੀਆਂ ਤੇ ਟਰਾਲੀਆਂ ਜਿਹੀਆਂ ਲਈ ਫਿਰਦੇ ਟਾਇਰਾਂ ਵਾਲੀਆਂ, ਵਧੀਆ ਵਾ। ਜੇ ਕਿਸੇ ਨੇ ਕੋਈ ਮਤਲਬ ਕੋਈ ਬਜ਼ੁਰਗ ਆ, ਸੀਨੀਅਰ ਆ ਤੇ ਬੈਠ ਕੇ ਤੇ ਜਾ ਸਕਦਾ ਆਪਣੇ ਗੇਟ ਨੰਬਰ ਤੱਕ। ਤੇ ਇਹ ਵਧੀਆ ਇਹਨਾਂ ਦੀ ਜੋਬ ਵਧੀਆ, ਦੋ ਹਜ਼ਾਰ, ਤਿੰਨ ਹਜ਼ਾਰ, ਪੱਚੀ ਸੌ ਦੇ ਲਾਗੇ ਚਾਗੇ ਤੇ ਲਈ ਜਾਂਦੇ ਏਅਰਪੋਰਟ 'ਚ, ਨਾਲੇ ਧੁੱਪ ਤੋਂ ਬਚ ਜਾਂਦੇ ਦੁਬਈ ਦੀ ਗਰਮੀ ਤੋਂ। ਇਹ ਵਧੀਆ ਜੇ ਕਿਸੇ ਨੂੰ ਲੱਭ ਜੇ ਨੌਕਰੀ ਤੇ ਇਹ ਵਾਲੀ। ਤੇ ਅਸੀਂ ਆ ਗਏ ਹਾਂ D six forty six gate number ਆਪਣਾ ਆ ਗਿਆ ਵਾ। ਤੇ ਇੱਥੇ ਦੇਖਦੇ ਹਾਂ ਕਿੱਥੇ ਲੱਗਾ ਏਅਰ ਇੰਡੀਆ ਦੀ ਫਲਾਈਟ ਦਾ ਜਹਾਜ਼ ਸਕਰੀਨ ਦੇ ਵਿੱਚ, ਤੇ ਫਿਰ ਚੱਲਦੇ ਹਾਂ ਉੱਥੇ ਬੈਠਦੇ ਹਾਂ ਜਾ ਕੇ। ਤੇ ਅੱਜ ਦੀ ਵੀਡੀਓ ਅੱਠਾਂ ਦਸਾਂ ਮਿੰਟਾਂ ਦੀ ਹੋ ਜਾਣੀ ਲੱਗਦੀ ਲੰਬੀ, ਕਿਉਂਕਿ ਏਅਰਪੋਰਟ ਬੜਾ ਲੰਮਾ ਤੇ ਏਅਰਪੋਰਟ 'ਤੇ ਜਾਂਦੇ ਜਾਂਦੇ ਵੀਡੀਓ ਨਾਲ ਹੀ ਲੰਮੀ ਹੋਈ ਜਾਂਦੀ ਹੈ। ਜਿੰਨੀ ਦੂਰ ਆ ਉਨੀ ਲੰਮੀ ਵੀਡੀਓ ਹੋਈ ਜਾਂਦੀ ਪਈ ਹੈ। ਤੇ ਸੋਹਣਾ ਏਅਰਪੋਰਟ ਬਣਾਇਆ ਬਹੁਤ। ਦੇਖੋ ਇੱਧਰ ਵੀ ਦੁਨੀਆ ਆਈ ਜਾਂਦੀ ਆ, ਦੁਨੀਆ ਜਾਈ ਜਾਂਦੀ ਆ। ਜਿੰਨੀ ਦੁਨੀਆ ਥੱਲੇ ਫਿਰਦੀ ਹੈ ਨਾ ਧਰਤੀ 'ਤੇ, ਉਨੀ ਹੀ ਦੁਨੀਆ ਅਸ- ਅਸਮਾਨ ਦੇ ਵਿੱਚ ਉੱਡਦੀ ਫਿਰਦੀ ਹੈ। ਜਦੋਂ ਮਰਜ਼ੀ ਆਪਾਂ ਸੋਫਟਵੇਅਰ ਆਪਣਾ ਡਾਊਨਲੋਡ ਕਰ ਕੇ ਦੇਖ ਲਈਏ ਨਾ ਫਲਾਈਟ ਰਡਾਰ ਵਾਲਾ, ਉਹ ਤੋਂ ਪਤਾ ਹੀ ਨਹੀਂ ਲੱਗਦਾ ਕਿ ਕਿੰਨੇ ਕੁ ਜਹਾਜ਼ ਉੱਡਦੇ ਫਿਰਦੇ ਆ ਅਸਮਾਨ ਦੇ ਵਿੱਚ, ਕੀੜੀਆਂ ਵਾਂਗ ਦੇਖਦੇ ਆ। ਹਾਂ, ਚਲੋ ਇੱਦਾਂ ਹੀ ਆ, ਚੰਗੇ ਹੀ ਆ। ਯੁੱਗ ਬਦਲਿਆ ਪਈ ਅੱਗੇ ਨਾਲੋਂ ਬਹੁਤ ਜ਼ਿਆਦਾ। ਬਜ਼ੁਰਗਾਂ ਨੂੰ ਦੱਸੀਏ ਜਾ ਕੇ ਤੇ ਇਹੋ ਗੱਲਾਂ ਪੁੱਛਦੇ ਆ ਤੇ ਕਿੱਦਾਂ ਉੱਡਿਆ। ਤੇ ਆ ਮੈਂ ਆ ਗਿਆ ਹੁਣ ਵੀਡੀਓ ਦੇ ਵਿੱਚ, ਮੈਂ ਆਪਣੀ ਫੋਟੋ ਵੀ ਥੋੜ੍ਹੀ ਲੈ ਆਈਏ ਵੀਡੀਓ ਦੇ ਵਿੱਚ। ਤੇ ਠੀਕ ਹੈ ਜੀ, ਮਿਲਦੇ ਆ ਜੀ ਅਗਲੇ ਵਲੋਗ 'ਚ। ਇੰਡੀਆ ਪਹੁੰਚ ਕੇ ਤੁਹਾਨੂੰ ਪਾਉਂਦੇ ਸਾਰੀ ਡਿਟੇਲ ਕਿੱਦਾਂ ਰਹੀ ਇਮੀਗ੍ਰੇਸ਼ਨ। ਤੇ ਇੱਧਰ ਤਾਜ ਹੁਣੀ ਅਜੇ ਵੀ ਨਹੀਂ ਹਟਦੇ ਪਏ, ਕਹਿੰਦੇ ਹੂਟਾ ਲੈਣਾ ਹੀ ਲੈਣਾ। ਚਲ ਆ ਚੱਲੀਏ ਤਾਂ ਛੱਡ ਪਰੇ। ਅਜੇ ਵੀ ਕਹਿੰਦਾ ਨਹੀਂ ਪਾਪਾ ਹੂਟਾ ਲੈਣਾ ਹੀ ਲੈਣਾ, ਦੁਬਾਰੇ ਹੱਸਦਾ ਨਾਲੇ।
ਬਸ ਫਲਾਈਟ ਸਾਡੀ ਨੂੰ ਹੈਗਾ ਥੋੜਾ ਟਾਈਮ ਤੇ ਅਸੀਂ ਆ ਗਏ ਹਾਂ ਆਪਣੀ ਜਗ੍ਹਾ ਤੇ। ਚਲੋ, ਜਦੋਂ ਇੱਥੇ ਲਗਾਉਣਗੇ ਬੋਰਡਿੰਗ ਬਸ ਕਰਾ ਕੇ ਸਕੈਨ ਜੀ ਉੱਥੋਂ ਤੇ ਤੁਰ ਪਾਂਗੇ। ਅਸੀਂ ਪਹੁੰਚ ਗਏ ਹਾਂ ਜਗ੍ਹਾ ਆਪਣੀ ਤੇ। ਹੋਰ ਤੁਸੀਂ ਸੁਣਾਓ? ਬਾਕੀ ਜੇ ਵੀਡੀਓ ਸਹੀ ਲੱਗੇ ਤਾਂ ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ ਤੇ ਤੁਹਾਨੂੰ ਦਿਖਾਉਂਦੇ ਹਾਂ ਅਬੂ ਧਾਬੀ ਦਾ ਹੋਰ ਏਅਰਪੋਰਟ। ਬਣੇ ਰਹੋ ਵੀਡੀਓ ਦੇ ਵਿੱਚ।